ਇਹ ਤਸਵੀਰਾਂ ਲੁਧਿਆਣਾ ਦੇ ਰਾਜਗੁਰੂ ਨਗਰ ਦੀਆਂ ਨੇ, ਜਿੱਥੇ ਹੁਣੇ-ਹੁਣੇ ਇੱਕ ਮੁੰਡੇ ਨੇ ਅਜਿਹਾ ਵੱਡਾ ਕਾਂਡ ਕਰ ਦਿੱਤਾ ਕਿ ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ। ਲੋਕ ਡਰਿਆ ਡਰਿਆ ਮਹਿਸੂਸ ਕਰਨ ਲੱਗੇ ਤੇ ਲੋਕੀ ਆਪਣੇ ਘਰਾਂ ਅਤੇ ਦੁਕਾਨਾਂ ਚੋਂ ਬਾਹਰ ਨਿਕਲ ਕੇ ਸੜਕਾਂ ਤੇ ਪਹੁੰਚੇ ਨੇ, ਜਿਸ ਦੀ ਸੂਚਨਾ ਮਿਲਦੇ ਹੀ ਨਾ ਸਿਰਫ ਲੁਧਿਆਣਾ ਦੇ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਭਾਜੜਾਂ ਪਈਆਂ, ਸਗੋਂ ਝਾੜੂ ਵਾਲਿਆਂ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਹੋਰੀ ਵੀ ਆਪਣੀ ਗੱਡੀ ਲੈ ਕੇ ਮੌਕੇ ਤੇ ਭੱਜੇ ਆਏ। ਤਾਂ ਜਦੋਂ ਪੁਲਿਸ ਅਤੇ ਵਿਧਾਇਕ ਨੇ ਆ ਕੇ ਦੇਖਿਆ ਤਾਂ ਇਸ ਸਿੰਧੀ ਬੇਕਰੀ ਵਾਲੀ ਦੁਕਾਨ 'ਚ ਵੜ ਕੇ ਇੱਕ ਮੁੰਡੇ ਨੇ ਅਜਿਹਾ ਵੱਡਾ ਕਾਂਡ ਕਰ ਦਿੱਤਾ ਕਿ ਜਿਸ ਦੇ ਬਾਰੇ ਪੁਲਿਸ ਪ੍ਰਸ਼ਾਸਨ ਨੇ ਮੀਡੀਆ ਨੂੰ ਕੁਝ ਦੱਸਣ ਤੋਂ ਪਾਸਾ ਵਟਿਆ ਤੇ ਮੌਕੇ ਤੋਂ ਮੀਡੀਆ ਦੇ ਕੈਮਰੇ ਤੋਂ ਅਧਿਕਾਰੀ ਭੱਜਦੇ ਹੋਏ ਦਿਖਾਈ ਦਿੱਤੇ। ਪਰ ਫਿਰ ਦੁਕਾਨ 'ਚ ਕੰਮ ਕਰਨ ਵਾਲੇ ਮੁੰਡੇ ਨੇ ਆ ਕੇ ਮੀਡੀਆ ਦੇ ਕੈਮਰੇ ਅੱਗੇ ਸਾਰੀ ਸੱਚਾਈ ਦੱਸੀ ਤਾਂ ਉਸ ਵਕਤ ਵਿਧਾਇਕ ਗੋਗੀ ਹੋਰਾਂ ਨੇ ਸਭ ਦੇ ਸਾਹਮਣੇ ਪੁਲਿਸ ਅਫਸਰਾਂ ਦੀ ਕਲਾਸ ਲਗਾ ਦਿੱਤੀ।
ਏਸੀ ਕਮਰੇ ਚੋਂ ਨਿਕਲ ਗਿਆ। ਲੋਕਾਂ ਨੇ ਨਾ, ਲੋਕਾਂ ਦਾ ਧਿਆਨ ਰੱਖੋ। ਹਾਂ, ਅਸੀਂ ਤੁਰੇ ਫਿਰਦੇ ਆ ਤੇ ਫਿਰ ਆਪਾਂ ਨੂੰ ਫਰਜ਼ ਬਣਦਾ ਨਾ, ਆਪਣੇ ਏਰੀਏ 'ਚ ਕਿਵੇਂ ਗੁੰਡਾਗਰਦੀ ਹੋ ਗਈ, ਕੌਣ ਕਿਵੇਂ ਕਰ ਗਿਆ, ਕਿਹਦੀ ਜ਼ਰੂਰਤ ਹੈਗੀ ਇੰਨੀ ਯਾਰ?
ਨਹੀਂ ਨਹੀਂ ਸਰ, ਬਿਲਕੁਲ ਦੱਸੋ। ਸਰ, ਜਿਵੇਂ ਕਹਿੰਦੇ ਘੰਟਾ ਪਹਿਲਾਂ ਆਏ ਜੀ, ਅੱਧੇ ਘੰਟੇ ਦੋ ਵਾਰੀ ਆ ਗਏ। ਹਾਂ, ਪਹਿਲਾਂ ਉੱਥੇ ਕਿਸੇ ਨੂੰ ਕਿਸੇ ਨੇ ਦੱਸਿਆ ਕਰ ਲਈ ਜੀ, ਮਿਲ ਗਈ ਥੋੜੀ ਫੋਟੋ ਖਿੱਚੀ ਲੱਗਿਆ ਸਰ।
ਨਹੀਂ, ਆਲੇ ਦੁਆਲੇ ਕਿਸੇ ਨੇ ਨਹੀਂ ਦੱਸਿਆ? ਕੈਮਰੇ ਕੁਮਰੇ ਚੈੱਕ ਕੀਤੇ ਸਾਰਾ? ਚਲੋ
ਦੱਸਣਾ ਇੱਕ ਵਾਰ ਵੀ ਸਰ ਲਿੰਗੇ ਕਰ ਦਿੰਦੇ ਵੀ ਕੋਈ ਏਦਾਂ ਦਾ ਇੰਸੀਡੈਂਟ ਘੰਟਾ ਪਹਿਲਾਂ ਆ ਗਏ।
ਹੁਣ ਆਪਾਂ ਇੱਥੇ ਖੜੇ ਕੀ ਕਰਦੇ? ਇੱਥੇ ਹੋ ਗਿਆ, ਫਿਰ ਉੱਥੇ ਬੱਚੇ ਨੂੰ ਬਚਾਈਏ ਨਾ।
ਉਹ ਸਰ, ਉਹ ਨਹੀਂ, ਉਹ ਫੁਟੇਜ ਲਾਤੇ ਸਰ, ਬੰਦੇ ਚੈੱਕ ਫੁਟੇਜ
ਇੱਥੇ ਇੱਕ ਅੱਧੀ ਗਾਰਡ ਲਾਓ ਤੇ ਬੰਦੇ ਇੱਥੇ ਨਾ ਖੜੋ, ਟਾਈਮ ਨਾ ਖਰਾਬ ਕਰੋ।
ਨਹੀਂ ਸਰ, ਫੁਟੇਜ ਚੈੱਕ ਕਰ ਲਈ, ਉਹ ਮਿਲ ਜੇ, ਪ੍ਰੋਪਰ ਮਿਲ ਜੇ ਨਾ, ਫਿਰ ਪਿੱਛੇ ਬੈਲਟ ਫੜ ਲਾਂਗੇ ਆਪਾਂ।
मेरा नाम है सोनू।
सोनू, क्या हुआ, क्या है?
ये हुआ सर क्या है, एकदम से पहले आए थे तो उन्होंने धमकी दी, एक छोटे हाइट में थे, उन्होंने धमकी दी और दूध एक बोतल ली कोल्ड ड्रिंक की और उन्होंने सीधे दो बार फायर किया था तो बंदूक चली नहीं थी।
कितने जाने थे?
दो लोग थे, एक एक्टिवा पे थे और एक उन्होंने एक आया था अंदर बंदा, उन्होंने करके चले गए। फिर पौने घंटे बाद आए, फिर उन्होंने गोली मारी है।
तादाद क्या मुंडे थे?
ये कपड़ा बांधा हुआ था मुंह पे और ऊपर ही मारा हुआ था दोनों।
आपके क्या लगा भाई?
हमारे पे ये लगी तो बंदूक ही है,
कौन से निकली
क्योंकि हम तो पहले ठीक थे, एकदम से उनके भैया के ज़्यादा लगी है, हमारे यहाँ पे कम लगी है। ये भैया को लगी, यहाँ पे लगी है, इस साइड से पूरा ये लगा हुआ है, ये सारा फटा हुआ है साइड पे सारा।
गोलियां लगी है?
हाँ, गोलियां लगी हुई हैं।
ਗੋਲੀਆਂ ਚੱਲੀਆਂ ਨੇ ਜੀ, ਕਹਿੰਦੇ ਬੁਰੀ ਤਰ੍ਹਾਂ ਜ਼ਖਮੀ ਆ ਮਾਲਕ ਜਿਹੜੇ ਨੇ।
ਮੌਕੇ ਤੇ ਪਹੁੰਚੇ ਹੋ ਸਰ?
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਬੇਟੇ ਨੂੰ, ਬੱਚੇ ਨੂੰ ਦੇਖੀਏ ਜਿਹਦੇ ਇਹ ਸੱਟ ਵੱਜੀ ਆ, ਗੋਲੀ ਵੱਜੀ ਹੈਗੀ ਆ। ਪਹਿਲਾਂ ਤਾਂ ਆਪਾਂ ਉੱਥੇ ਮੈਂ ਜਾ ਰਿਹਾ ਹੈਗਾ, ਮੈਂ ਤਾਂ ਪਹਿਲਾਂ ਮੈਨੂੰ ਨਹੀਂ ਪਤਾ ਹਸਪੀਟਲ ਆ ਗਏ, ਤੁਹਾਡੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਵੀ ਹਸਪੀਟਲ ਆ ਗਏ ਨੇ। ਮੈਂ ਤਾਂ ਜਦੋਂ ਕਾਲ ਆਈ, ਮੈਂ ਤਾਂ 7-8 ਮਿੰਟ 'ਚ ਪਹੁੰਚ ਗਿਆ ਇੱਥੇ।
ਤੇ ਕੋਈ ਨਹੀਂ, ਕਰਦੇ ਆ, ਬਖਸ਼ਾਂਗੇ ਤਾਂ ਨਹੀਂ ਵਿਰੋਧੀਆਂ ਨੂੰ, ਜਿਹੜੇ ਵੀ ਇਹ।
ਪਹਿਲਾਂ ਪਤਾ ਲੱਗਿਆ ਜੀ, ਅੱਧਾ ਘੰਟਾ ਪਹਿਲਾਂ ਵੀ ਗੋਲੀ ਚੱਲ ਕੇ ਹਟੀ, ਫੇਰ ਘੰਟੇ ਬਾਅਦ ਨੌਜਵਾਨ ਦੁਬਾਰਾ ਗੋਲੀ ਚਲਾਉਣ ਲਈ ਆਏ ਆ।
ਪਹਿਲਾਂ ਗੋਲੀ ਚੱਲੀ ਨਹੀਂ ਜੀ?
ਨਹੀਂ, ਅੱਧਾ ਘੰਟਾ ਪਹਿਲਾਂ ਚੱਲੀ ਤੇ
ਨਹੀਂ, ਕਹਿੰਦੇ 4:30 ਵਜੇ ਦੇ ਕਰੀਬ ਆਏ, ਉਸ ਤੋਂ ਪਹਿਲਾਂ ਵੀ ਆਏ ਸੀ।
ਹੈਂ?
ਪਹਿਲੇ ਦੋ ਵਾਰ ਆ ਚੁੱਕੇ।
ਅੱਜ ਹੀ ਦੋ ਟਾਈਮ ਆਏ ਨੇ। ਤੇ ਜਦੋਂ ਪਹਿਲਾਂ ਉਹਨਾਂ ਤੇ ਫਾਇਰਿੰਗ ਹੋਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੋਈ ਮੈਸੇਜ ਨਹੀਂ ਲਾਇਆ ਪੁਲਿਸ ਨੂੰ?
ਉਹ ਡਰ ਗਏ ਜੀ, ਕਹਿੰਦੇ ਡਰ ਇੰਨਾ ਸੀ।
ਫਿਰ ਯਾਰ ਡਰ ਕੇ ਰੱਖਾਂਗੇ ਤਾਂ ਫਿਰ ਅਗਲੇ ਜਿਹੜੇ ਮਾਰਨ ਵਾਲੇ ਤਾਂ ਮਾਰਨਗੇ ਨਾ, ਫਿਰ ਡਰਨਾ ਕਿਉਂ ਆ ਜਾਂ ਪਤਾ ਹੀ ਗੋਲੀਆਂ। ਯਾਰ ਆਪਾਂ ਚੱਲਦੇ ਆ ਉੱਥੇ, ਆਓ, ਬਾਕੀ ਗੱਲ ਉੱਥੇ ਹਸਪੀਟਲ ਕਰਦੇ ਆ।
ਬੰਦਾ ਠੀਕ ਹੈ ਜੀ।
ਪਹਿਲਾਂ ਤੇ ਦੱਸੋ ਹੋਇਆ ਕੀ ਹੈ ਜੀ?
ਨਹੀਂ, ਹਲੇ ਕੁਛ ਨਹੀਂ ਪਤਾ, ਉਹਨਾਂ ਨੂੰ ਮਿਲ ਕੇ ਹੀ ਪਤਾ ਲੱਗੂ ਵੀ ਹੋਇਆ ਕੀ ਹੈ।
ਗੋਲੀਆਂ ਕਿੰਨੀਆਂ ਚੱਲੀਆਂ, ਫਾਇਰ ਕਿੰਨੇ ਹੋਏ?
ਨਹੀਂ, ਕੁਛ ਵੀ ਨਹੀਂ ਪਤਾ ਸਾਨੂੰ ਹਲੇ।
ਹਾਂਜੀ।
ਹਲੇ ਕਿੰਨੇ ਚੱਲੇ, ਉਹਨੂੰ ਚੱਲੇ ਉਹਦੇ ਕੋਲ ਹਸਪੀਟਲ ਚੱਲੇ ਆ ਸਰ, ਜੋ ਵੀ ਹੁੰਦਾ ਸਰ ਕਰਦੇ ਆ। ਦੋ ਲੜਕੇ ਆਏ ਆ।
ਸਰ, ਇੰਜਰਡ ਕਿੰਨੇ ਹੈਗੇ ਆ?
ਇੱਕ ਇੰਜਰਡ ਹੈ ਸਰ।
ਸਰ, ਸੀਸੀਟੀਵੀ ਤੇ ਤਸਵੀਰਾਂ ਸਾਹਮਣੇ ਆਈਆਂ ਨੇ?
ਨਹੀਂ, ਕੁਛ ਨਹੀਂ ਜੀ, ਇੱਥੇ ਕੋਈ ਲੱਗਿਆ ਨਹੀਂ। ਦੇਖੋ, ਤੁਸੀਂ ਖੜੇ ਹੋ ਮੌਕੇ ਤੇ, ਕੋਈ ਸੀਸੀਟੀਵੀ ਹੈ ਨਹੀਂ, ਅੰਦਰ ਵੀ ਕੋਈ ਐਲਸੀਡੀ ਵਗੈਰਾ ਲੱਗਿਆ ਨਹੀਂ ਹੋਇਆ ਜੀ।
ਅੱਛਾ ਜੀ।
ਜੀ ਸਰ।
ਕੋਈ ਆਲੇ ਦੁਆਲੇ ਦੇ ਕੈਮਰੇ ਚੈੱਕ ਕੀਤੇ ਜਾ ਰਹੇ ਨੇ?
ਸਰ, ਸਾਰੇ ਸ਼ੁਰੂ ਹੋ ਗਿਆ ਸਰ, ਕਰ ਲੈਂਦੇ, ਕਾਬੂ ਕਰ ਲੈਂਦੇ। ਦੋ ਨਹੀਂ ਸਰ, ਦੋ ਤਿੰਨ ਫਾਇਰ ਹੋਏ ਆ ਸਰ, ਇੱਕ ਬੰਦਾ ਜ਼ਖਮੀ ਹੈ।
ਅੱਛਾ, ਆਏ ਕਾਹਦੇ?
ਕਰ ਰਹੇ ਸਰ, ਕਰਨ ਦੋ, ਆਪਾਂ ਕਰ
ਬਸ ਕੋਈ ਨਹੀਂ, ਇਹਨਾਂ ਦੱਸ ਦਿਓ ਆਏ ਕਾਹਦੇ ਤੇ ਸੀ?
ਉਹ ਐਕਟਿਵਾ ਟਾਈਪ ਹੈ ਸਰ, ਜੁਪੀਟਰ ਐਕਟਿਵਾ ਕੁਛ ਵੀ ਹੋ ਸਕਦਾ। ਠੀਕ ਹੈ ਸਰ, ਡੇਂਜਰ ਤੋਂ ਬਾਹਰ ਹੈ ਸਰ, danger।
ਕੀ ਵਜ੍ਹਾ ਕੋਈ ਪਤਾ ਲੱਗ
ਨਹੀਂ ਸਰ, ਬਸ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ, ਬੰਦੇ ਵੀ ਰਾਉਂਡ ਅਪ ਕਰ ਲੈਂਦੇ ਆ, ਆਗਾ ਥੋੜਾ ਜਿਹਾ ਹਿੰਟ ਜਿਹਾ ਕਰਦੇ ਆ ਜੀ ਅਸੀਂ।
ਠੀਕ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਮਾਲਕ ਦੇ ਮੁੰਡੇ ਦੇ ਗੋਲੀ ਗਰਦਨ ਦੇ ਨੇੜੇ ਲੱਗੀ ਹੈ, ਜਿਸ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦਾਖਲ ਕੀਤਾ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ। ਦੂਜੇ ਪਾਸੇ ਪੁਲਿਸ ਨੇ ਵੀ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।